ਦੋਸਤੋ, ਇਹ ਪਿੰਡ ਹੈ dimpi chandbhan ਦਾ, ਜਿਹਨੂੰ ਫਾਦਰ ਆਫ ਡਾਊਨ ਕਿਹਾ ਜਾਂਦਾ ਹੈਗਾ, ਪੰਜਾਬ ਦਾ ਪਹਿਲਾ ਗੈਂਗਸਟਰ। ਸਿੱਧੂ ਮੂਸੇਵਾਲੇ ਨੇ ਵੀ ਆਪਣੇ ਗੀਤ ਵਿੱਚ ਗਾਇਆ, ਟੇਢੀ ਪੱਗ ਬੰਨ੍ਹਾਂ dimpi chandbhan ਵਰਗੀ, ਹੈ ਨਾ? ਤਾਂ ਦੋਸਤੋ, dimpi chandbhan ਕੌਣ ਸੀ, ਪਿੰਡ ਵਾਲਿਆਂ ਤੋਂ ਪਤਾ ਕਰਦੇ ਹਾਂ ਤੇ ਉਹਨਾਂ ਦਾ ਜਿਹੜਾ ਤੁਹਾਨੂੰ ਘਰ ਵੀ ਦਿਖਾਉਂਦੇ ਆਂਗੇ। ਪੰਜਾਬ ਯੂਨੀਵਰਸਿਟੀ ਦੇ ਵਿੱਚ ਜਿਹੜਾ dimpi chandbhan ਜਿਹੜਾ ਰਹਿੰਦਾ ਸੀ, ਚੰਡੀਗੜ੍ਹ ਦੇ ਵਿੱਚ ਰਹਿੰਦਾ ਸੀ, ਉੱਥੋਂ ਜਿਹੜਾ ਇੱਕ ਰੌਲੇ ਦੇ ਵਿੱਚ ਜਿਹੜਾ ਨਾਮ ਆਉਂਦਾ dimpi chandbhan ਦਾ, ਤੇ ਉਸ ਤੋਂ ਬਾਅਦ ਜਿਹੜਾ dimpi chandbhan ਕਿਵੇਂ ਗੈਂਗਸਟਰ ਬਣਦਾ। ਦੋਸਤੋ, 1995 ਵਿੱਚ dimpi chandbhan ਦੀ ਜਿਹੜੀ ਸ਼ੁਰੂਆਤ ਹੁੰਦੀ ਆ ਤੇ ਬਹੁਤ ਘੱਟ ਸਮੇਂ ਵਿੱਚ dimpi chandbhan ਦਾ ਇੱਕ ਬਹੁਤ ਵੱਡਾ ਨਾਮ ਹੋ ਜਾਂਦਾ ਹੈ। ਆ ਜਿਹੜਾ ਤੁਸੀਂ ਸਾਹਮਣੇ ਵੱਡੀ ਕੰਧ ਵਾਲਾ ਘਰ ਵੇਖ ਰਹੇ ਹੋ, ਇਹ dimpi chandbhan ਦਾ ਘਰ ਹੈ। ਪ੍ਰਭਜਿੰਦਰ ਸਿੰਘ ਡਿੰਪੀ ਬਰਾੜ, ਪ੍ਰਭਜਿੰਦਰ ਸਿੰਘ ਬਰਾੜ ਉਹਦਾ ਜਿਹੜਾ ਅਸਲੀ ਨਾਮ ਸੀ। ਛੋਟੇ ਹੁੰਦੇ ਹੀ ਜਿਹੜਾ dimpi chandbhan ਦਾ ਪਿਤਾ ਸੀ, ਉਹ ਇਸ ਦੁਨੀਆ ਤੋਂ ਚਲਾ ਗਿਆ ਸੀ, ਜਿਸ ਤੋਂ ਬਾਅਦ dimpi chandbhan ਨੂੰ ਕੋਈ ਰੋਕਣ ਵਾਲਾ ਜਿਹੜਾ ਹੈ ਨਹੀਂ ਸੀਗਾ। ਤਾਂ ਦੋਸਤੋ, ਆਹ ਜਿਹੜਾ ਸਾਹਮਣੇ ਬੋਰਡ ਲੱਗਿਆ ਹੋਇਆ ਹੈਗਾ ਤੇ dimpi chandbhan ਦਾ ਜਿਹੜਾ ਇਹ ਘਰ ਹੈ। ਉਸ ਤੋਂ ਬਾਅਦ ਦੋਸਤੋ, ਜਿਉਂ-ਜਿਉਂ dimpi chandbhan ਵੱਡਾ ਹੁੰਦਾ ਤਾਂ ਜਿਹੜਾ ਚੰਡੀਗੜ੍ਹ ਚਲਾ ਜਾਂਦਾ, ਤੇ ਉਦੋਂ ਬਾਅਦ ਜਿਹੜਾ ਇੱਕ ਮਸਲੇ ਦੇ ਵਿੱਚ ਨਾਮ ਆਉਂਦਾ dimpi chandbhan ਦਾ, ਤੇ ਫਿਰ ਜਿਹੜਾ ਨਾਲ ਦੀ ਨਾਲ dimpi chandbhan ਗੈਂਗਸਟਰ ਦੀ ਦੁਨੀਆ ਵੱਲ ਵੱਧਦਾ ਜਾਂਦਾ ਹੈਗਾ। ਤਾਂ ਸਾਹਮਣੇ ਜਿਹੜਾ ਬੋਰਡ ਲੱਗਿਆ ਹੋਇਆ ਦੋਸਤੋ, dimpi chandbhan ਦੇ ਪਿੰਡ ਦਾ, ਚੰਦਭਾਨ ਦਾ ਆ ਜਿਹੜਾ ਘਰ ਆ, ਮੈਂ ਤੁਹਾਨੂੰ ਘਰ ਵੀ ਦਿਖਾਤਾ। ਆ ਜਿਹੜਾ ਤੁਸੀਂ ਘਰ ਵੇਖ ਰਹੇ ਹੋ, ਜਿਹੜਾ ਘਰ ਹੈ ਇੱਕ ਬਹੁਤ ਵੱਡਾ ਘਰ ਸੀ dimpi chandbhan ਦਾ। ਆਪਾਂ ਕਹਿ ਦਈਏ ਮਾੜੇ ਘਰੋਂ ਨਹੀਂ ਸੀ, ਇੱਕ ਵਧੀਆ ਘਰੋਂ ਸੀ ਨਾ dimpi chandbhan। ਜੇ ਅੱਜ ਆਪਾਂ ਗੱਲ ਕਰੀਏ, ਪੰਜਾਬ ਦੇ ਵਿੱਚ ਗੈਂਗਸਟਰਵਾਦ ਬਹੁਤ ਜ਼ਿਆਦਾ ਫੈਲਿਆ ਹੋਇਆ ਹੈਗਾ, ਤੁਸੀਂ ਵੇਖਿਆ ਹੋਣਾ ਹੈ ਨਾ, ਤੇ ਬਾਈ ਸਿੱਧੂ ਮੂਸੇਵਾਲੇ ਨੂੰ ਵੀ ਜਿਹੜਾ ਗੈਂਗਸਟਰਾਂ ਨੇ ਹੀ ਕਤਲ ਕੀਤਾ, ਤੇ ਉਸੇ ਸਿੱਧੂ ਮੂਸੇਵਾਲੇ ਨੇ dimpi chandbhan ਤੇ ਗੀਤ ਗਾਇਆ ਸੀ ਕਿ ਟੇਢੀ ਪੱਗ ਬੰਨ੍ਹਾਂ dimpi chandbhan ਵਰਗੀ। ਤਾਂ ਦੋਸਤੋ, ਸਭ ਤੋਂ ਪਹਿਲਾਂ ਜਿਹੜਾ ਪੰਜਾਬ ਦਾ ਗੈਂਗਸਟਰ ਸੀ ਉਹ dimpi chandbhan ਸੀ, ਜਿਹਨੂੰ ਫਾਦਰ ਆਫ ਡਾਊਨ ਕਿਹਾ ਜਾਂਦਾ, ਜਿਹਨੂੰ ਫਾਦਰ ਆਫ ਗੈਂਗਸਟਰ ਕਿਹਾ ਜਾਂਦਾ। ਗੈਂਗਸਟਰਾਂ ਦੀ ਸ਼ੁਰੂਆਤ ਜਿਹੜੀ ਪੰਜਾਬ ਦੇ ਵਿੱਚ ਹੋਈ ਸੀ, ਉਹ dimpi chandbhan ਨੇ ਕੀਤੀ ਸੀ। ਸੋਹਣਾ ਸੁਨੱਖਾ ਮੁੰਡਾ ਸੀ dimpi chandbhan ਦੇ, ਪੱਗ ਜਿਹੜੀ ਸਿਰ ਤੇ ਸਜਾ ਕੇ ਰੱਖਦਾ ਸੀ, ਟੇਢੀ ਪੱਗ ਬੰਨ੍ਹਦਾ ਸੀ। ਇਸੇ ਕਰਕੇ ਜਿਹੜਾ ਸਿੱਧੂ ਮੂਸੇਵਾਲੇ ਨੇ ਆਪਣੇ ਗੀਤ ਵਿੱਚ dimpi chandbhan ਦੀ ਤਾਰੀਫ ਕੀਤੀ ਸੀ। ਤਾਂ ਦੋਸਤੋ, ਆਹ ਜਿਹੜਾ ਤੁਸੀਂ ਪਿੰਡ ਵੇਖ ਰਹੇ ਹੋ, ਇਹ dimpi chandbhan ਦਾ ਪਿੰਡ ਹੈਗਾ ਤੇ ਉਹਦਾ ਘਰ ਜਿਹੜਾ ਆਪਾਂ ਤੁਹਾਨੂੰ ਦਿਖਾਇਆ ਤੇ ਇੱਕ ਵਾਰੀ ਫੇਰ ਵੀ ਦਿਖਾਵਾਂਗੇ। ਫਰੀਦਕੋਟ ਜ਼ਿਲ੍ਹੇ ਦੇ ਵਿੱਚ ਜਿਹੜਾ ਚੰਦਭਾਨ ਪਿੰਡ ਪੈਂਦਾ, ਜਿੱਥੋਂ ਦਾ ਡਿੰਪੀ ਮਤਲਬ ਪ੍ਰਭਜਿੰਦਰ ਸਿੰਘ ਬਰਾੜ ਸੀਗਾ। ਤਾਂ ਦੋਸਤੋ, ਚੰਡੀਗੜ੍ਹ ਰਹਿ ਕੇ ਜਿਹੜਾ ਉੱਥੇ ਜਿਹੜਾ ਉਹਦਾ ਨਾਮ ਕੋਈ ਦਾਖਲ ਨਹੀਂ ਸੀ, ਆਪਾਂ ਕਹਿੰਦੇ ਵੀ ਯੂਨੀਵਰਸਿਟੀ ਜਾਂ ਕਾਲਜ ਵਿੱਚ ਪੜ੍ਹਦਾ ਸੀ, ਕਿਤੇ ਨਾਮ ਦਾਖਲ ਨਹੀਂ ਸੀ, ਪਰ ਜਿਹੜਾ ਉੱਥੇ ਡਿੰਪੀ ਸੀਗਾ ਉਹ ਅਕਸਰ ਆਉਂਦਾ ਜਾਂਦਾ ਰਹਿੰਦਾ ਸੀਗਾ। ਉਸ ਤੋਂ ਬਾਅਦ ਇੱਕ ਜਿਹੜਾ ਰੌਲਾ ਪੈਂਦਾ ਤੇ ਉਹਦੇ ਵਿੱਚ ਡਿੰਪੀ ਦਾ ਜਿਹੜਾ ਨਾਮ ਆਉਂਦਾ ਹੈਗਾ। ਉਸ ਤੋਂ ਬਾਅਦ ਡਿੰਪੀ ਜਿਹੜਾ ਕਹਿ ਦਈਏ ਵੀ ਗੈਂਗਸਟਰੀ ਦੁਨੀਆ ਵੱਲ ਵੱਧਦਾ ਜਾਂਦਾ। ਤਾਂ ਦੋਸਤੋ, ਪੁਲਿਸ ਨੂੰ ਭਾਜੜਾਂ ਪਾ ਦਿੰਦਾ ਹੈਗਾ dimpi chandbhan। 1995 ਤੋਂ ਲੈ ਕੇ 2006-7 ਤੱਕ dimpi chandbhan ਦਾ ਬਹੁਤ ਜ਼ਿਆਦਾ ਨਾਮ ਜਿਹੜਾ ਪੰਜਾਬ ਦੇ ਵਿੱਚ ਰਿਹਾ ਹੈਗਾ। 1995 ਵਿੱਚ ਜਿਹੜਾ dimpi chandbhan ਦਾ ਨਾਮ ਆਇਆ ਸੀ, 2006 ਤੱਕ ਜਿਹੜਾ ਗੈਂਗਸਟਰ ਰਿਹਾ dimpi chandbhan। 2006 ਦੇ ਵਿੱਚ ਜਿਹੜਾ dimpi chandbhan ਨੂੰ ਸੁਖਨਾ ਲੇਕ ਦੇ ਕਿਨਾਰੇ ਤੇ ਮੋਟਰਸਾਈਕਲ ਵਾਲੇ ਵਿਅਕਤੀ ਵੱਲੋਂ ਗੋਲੀਆਂ ਮਾਰ ਕੇ ਜਿਹੜਾ ਕਤਲ ਕਰ ਦਿੱਤਾ ਜਾਂਦਾ। ਤਾਂ ਦੋਸਤੋ, ਆ ਜਿਹੜਾ ਤੁਸੀਂ ਘਰ ਵੇਖ ਰਹੇ ਹੋ, ਇੱਕ ਬਹੁਤ ਆਪਾਂ ਕਹਿ ਦਈਏ ਸਿਕਿਉਰਿਟੀ ਹਾਲੇ ਵੀ ਜਿਹੜੀ dimpi chandbhan ਦੇ ਘਰ ਅੱਗੇ ਆ, ਤਾਂ ਬਹੁਤ ਤਕੜਾ ਜਿਹੜਾ ਗੇਟ ਤੋਂ ਅੰਦਾਜ਼ਾ ਲਗਾ ਲਓ ਹੈ ਨਾ ਤੁਸੀਂ ਵੀ ਜਿਹੜਾ ਅੰਦਰ ਤਾਂ ਕੋਈ ਜਾ ਵੀ ਨਹੀਂ ਸਕਦਾ ਹੈਗਾ। ਤਾਂ ਦੋਸਤੋ, ਇੱਕ ਬਹੁਤ ਵੱਡੇ ਏਰੀਏ ਦੇ ਵਿੱਚ ਜਿਹੜਾ ਆਪਾਂ ਕਹਿ ਦਈਏ ਬਈ dimpi chandbhan ਦਾ ਜਿਹੜਾ ਘਰ ਬਣਿਆ ਹੋਇਆ ਹੈਗਾ। ਤੇ ਆਹ ਜਿਹੜਾ ਤੁਸੀਂ ਸਾਹਮਣੇ ਘਰ ਵੇਖ ਰਹੇ ਹੋ ਲਾਲ ਗੇਟ ਵਾਲਾ, ਤੇ ਇੱਕ ਛੋਟਾ ਦਰਵਾਜ਼ਾ ਜਿਹੜਾ ਨਾਲ ਹੈਗਾ। ਤਾਂ ਦੋਸਤੋ, ਵੀਡੀਓ ਵਧੀਆ ਲੱਗੀ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਤਾਂ ਵੀਡੀਓ ਬਣਾਉਣ ਦਾ ਮਕਸਦ ਸਿਰਫ ਇਹ ਸੀ ਵੀ ਗੈਂਗਸਟਰਵਾਦ ਦੀ ਜਿਹੜੀ ਸ਼ੁਰੂਆਤ ਕਿੱਥੋਂ ਹੋਈ, ਤਾਂ ਉਹ ਚੰਦਭਾਨ ਨੇ, dimpi chandbhan ਨੇ ਕੀਤੀ ਸੀ ਤੇ ਇਸੇ ਕਰਕੇ ਸਿੱਧੂ ਮੂਸੇਵਾਲੇ ਨੇ ਆਪਣੇ ਗਾਣੇ ਵਿੱਚ ਜਿਹੜਾ ਜ਼ਿਕਰ ਕੀਤਾ ਸੀ। ਬਾਕੀ ਤੁਸੀਂ ਪਿੰਡ ਸਾਰਾ ਵੇਖ ਲਿਆ, ਵੀਡੀਓ ਵਧੀਆ ਲੱਗੀ ਸ਼ੇਅਰ ਜ਼ਰੂਰ ਕਰ ਦਿਓ।
मेरा नाम तान्या है। मेरा और मेरे बॉयफ्रेंड का काफी लंबे समय से रिलेशनशिप चल रहा था, पर कुछ महीनों से उसकी लाइफ में एक लड़की आ गई थी।